ਉੱਥੇ ਮੇਰੇ ਸਾਹਮਣੇ ਆ ਗਈ ਤੇ ਮੈਨੂੰ ਲੱਗਦਾ ਸੀ ਕਿ ਮੁੜ ਕੇ ਹੁਣੇ ਬਾਹਰ ਨਿਕਲੇਗਾ ਤੇ ਉੱਚੀ ਉੱਚੀ ਹੱਸੇਗਾ, ਜਿੱਦਾਂ ਹੱਸਦਾ ਹੁੰਦਾ ਸੀ, ਕਹੇਗਾ ਵੀ ਮੈਂ ਤਾਂ ਦੇਖਣਾ ਸੀਗਾ ਵੀ ਸਾਰੇ ਕਿਵੇਂ ਮਗਰ ਖੜ੍ਹਦੇ ਆ ਨਾਲ ਆ ਕੇ। ਔਰ ਮੇਰਾ ਦਿਲ ਕਰ ਰਿਹਾ ਸੀ ਕਿ ਇਹਨੂੰ ਮੈਂ ਕਹਾਂ ਕਿ ਸ਼ੇਰਾ ਉੱਠ ਜ਼ਰਾ ਤੇ ਫੇਰ ਉਹੀ ਜਲਵਾ ਵਿਖਾ ਆਪਣਾ, ਬੜੀ ਬੇਤਾਬ ਹੈ ਦੁਨੀਆ ਤੇਰਾ ਅੰਦਾਜ਼ ਦੇਖਣ ਨੂੰ। ਪਰ ਨਾਲ ਹੀ ਫੇਰ ਮੈਂ ਇਸੇ ਹੌਸਲੇ ਦੇ ਨਾਲ ਕਿ ਕਲਾ ਦਾ ਉਬਾਲਾ ਖੂਨ 'ਚ ਫੇਰ ਆਵੇਗਾ, ਉਹ ਕਲਾ ਦਾ ਸਮੁੰਦਰ ਫੇਰ ਖੌਲੇਗਾ। ਰਾਜਵੀਰ ਆਪਣੀ ਧੀ ਦੇ ਅੰਦਰੋਂ, ਆਪਣੇ ਪੁੱਤ ਦੇ ਅੰਦਰੋਂ ਜਵੰਦਾ ਬਣ ਕੇ ਫੇਰ ਬੋਲੇਗਾ। ਇਸ ਉਮੀਦ ਦੇ ਨਾਲ, ਇਸ ਆਸ ਦੇ ਨਾਲ, ਇਸ ਅਰਦਾਸ ਦੇ ਨਾਲ ਸਤਿਗੁਰੂ ਦੇ ਚਰਨਾਂ 'ਚ ਬੇਨਤੀ ਕਰਦੇ ਹੋਏ ਕਿ ਪਰਿਵਾਰ ਨੂੰ ਸੁੱਖ ਸ਼ਾਂਤੀ ਵਰਤਾਉਣਾ, ਪਤਾ ਨਹੀਂ ਕਿਵੇਂ ਬਖਸ਼ਣਾ ਹੈ, ਪਰ ਤੁਸੀਂ ਬਖਸ਼ਿਓ ਜ਼ਰੂਰ ਇਹਨਾਂ ਨੂੰ ਕਿ ਇਸ ਸਦਮੇ ਨੂੰ ਸਹਿਣ ਦਾ ਇਹਨਾਂ ਨੂੰ ਬਲ ਦੇਣਾ। ਔਰ ਸਾਰਾ ਪਰਿਵਾਰ ਆ ਤੁਹਾਡਾ ਹੀ ਖੜ੍ਹਾ ਹੈ। ਮੈਂ ਜਵੰਦਾ ਫੈਮਿਲੀ ਨੂੰ ਕਹਿਣਾ ਚਾਹੁੰਦਾ ਕਿ ਇਹ ਸਿਰਫ ਗੱਲਾਂ ਵਾਲੇ ਨਹੀਂ, ਇਹ ਸਿਰ ਦੇਣ ਵਾਲੇ ਮਿੱਤਰ ਨੇ ਜਵੰਦੇ ਦੇ। ਇਹ ਕਮਾਈ ਨੂੰ ਤੁਸੀਂ ਹੁਣ ਸਾਰੀ ਉਮਰ ਪਰਖ ਕੇ ਵੇਖ ਲਿਓ, ਇਹ ਉੱਥੇ ਹੀ ਖੜ੍ਹੇ ਮਿਲਣਗੇ ਤੁਹਾਨੂੰ। ਰਾਜਵੀਰ ਤਾਂ ਨਹੀਂ ਵਾਪਸ ਆਉਣਾ, ਪਰ ਆਹ ਸਾਰੇ ਰਾਜਵੀਰ ਤੁਹਾਡੇ ਨਾਲ ਖੜ੍ਹੇ ਨੇ। ਵਾਹਿਗੁਰੂ ਸੱਚੇ ਪਾਤਸ਼ਾਹ ਉਸ ਬੱਚੇ ਨੂੰ, ਸਾਡੇ ਨਿੱਕੇ ਵੀਰ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ੇ, ਪਰਿਵਾਰ 'ਚ ਅੱਗੇ ਤੋਂ ਸੁੱਖ ਸ਼ਾਂਤੀ ਔਰ ਭਾਣਾ ਮੰਨਣ ਦਾ ਬਲ ਬਖਸ਼ੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।